ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਤੇ ਜਿਹੜੇ ਮੇਰੇ ਵੀਰਾਂ ਕੋਲ ਇੰਡੀਆ ਦਾ ਹੈਵੀ ਲਾਇਸੈਂਸ ਹੈਗਾ ਤੇ ਟਰਾਲਾ ਚਲਾ ਲੈਂਦੇ ਆ, ਤੇ ਉਹ ਮੇਰੇ ਵੀਰ ਭਰਾ ਸਿੱਧਾ ਦੁਬਈ ਆਣ ਕੇ ਟਰੱਕ ਚਲਾ ਸਕਦੇ ਆ। ਉਹਦੇ ਲਈ ਵੀਰੋ ਤੁਸੀਂ ਕਰਨਾ ਕੀ ਆ, DP world ਨਾਂ ਦੀ ਕੰਪਨੀ ਆ, ਠੀਕ ਆ ਜੀ। ਤੇ ਉਹ ਜਿਹੜੇ ਇੰਡੀਅਨ ਲਾਇਸੈਂਸ ਤੇ ਬੰਦੇ ਰੱਖਦੀ ਰਹਿੰਦੀ ਆ। ਇੰਡੀਆ ਦਾ ਹੈਵੀ ਲਾਇਸੈਂਸ ਬੰਦੇ ਨੂੰ ਚਾਹੀਦਾ, ਟਰਾਲਾ ਆਉਂਦਾ ਹੋਣਾ ਚਾਹੀਦਾ। ਤੇ ਪੋਰਟ ਦਾ ਕੰਮ ਉਹਨਾਂ ਦਾ, ਤੇ ਪੋਰਟ ਤੇ ਬੰਦੇ ਰੱਖਦੀ ਆ, ਉਹ ਅੰਦਰ ਅੰਦਰ ਚੱਲਣਾ ਹੁੰਦਾ। ਤੇ ਤੁਸੀਂ ਡਾਇਰੈਕਟ ਇੰਡੀਆ ਤੋਂ ਬਤੌਰ ਟਰੱਕ ਡਰਾਈਵਰ ਤੁਸੀਂ ਦੁਬਈ ਆ ਸਕਦੇ ਆ, ਇੱਥੇ ਆਣ ਕੇ ਟਰਾਲਾ ਚਲਾ ਸਕਦੇ ਆ, ਤੇ ਪਰ ਚੱਲਣਾ ਤੁਸੀਂ ਪੋਰਟ ਦੇ ਅੰਦਰ ਅੰਦਰ ਆ। ਉਹਦੇ ਨਾਲ ਨਾਲ ਤੁਸੀਂ ਆਪਣਾ ਲਾਇਸੈਂਸ ਦੀ ਫਾਈਲ ਓਪਨ ਕਰ ਸਕਦੇ ਹੋ। ਫਾਈਲ ਓਪਨ ਕਰਕੇ ਤੁਸੀਂ ਦੂਸਰਾ ਆਪਣਾ ਲਾਇਸੈਂਸ ਬਣਾ ਸਕਦੇ ਆ। ਤੇ ਲਾਇਸੈਂਸ ਬਣਾਉਣ ਤੋਂ ਬਾਅਦ ਤੁਸੀਂ ਮੇਰੇ ਵੀਰੋ ਕਿਤੇ ਵੀ ਟਰਾਲਾ ਚਲਾ ਸਕਦੇ ਆ। ਆਉਂਦੇ ਤੁਹਾਡੀ ਜਿਹੜੀ ਬੇਸਿਕ ਸੈਲਰੀ ਆ, ਕੋਈ 1900, 1950 ਦਰਾਮ ਲੱਗਦੀ ਆ। ਤੇ ਜਿਹੜਾ ਇਹਦਾ ਖਰਚਾ ਵਾ, ਉਹ ਵੀ ਬਹੁਤ ਘੱਟ ਆ। ਤੁਹਾਨੂੰ 7-8 ਲੱਖ ਦੇ ਕੇ ਠੇਕਾ ਮਾਰਨ ਦੀ ਕੋਈ ਲੋੜ ਨਹੀਂ। ਜਿਹੜੇ ਮੇਰੇ ਵੀਰਾਂ ਕੋਲ ਇੰਨੇ ਪੈਸੇ ਹੈ ਨਹੀਂ ਗੇ ਤੇ ਦੁਬਈ ਆਣ ਕੇ ਟਰਾਲਾ ਚਲਾਉਣਾ ਚਾਹੁੰਦੇ ਜਾਂ ਇੱਥੋਂ ਦਾ ਲਾਇਸੈਂਸ ਬਣਾਉਣਾ ਚਾਹੁੰਦੇ ਆ, ਉਹਨਾਂ ਲਈ ਬੈਸਟ ਆਪਸ਼ਨ ਵੀਰੇ ਇਹੀ ਆ, ਤੁਸੀਂ DP world ਨਾਂ ਜਿਹੜੀ ਕੰਪਨੀ ਆ, ਉਹਦੇ ਵਿੱਚ ਇੰਟਰਵਿਊ ਦਿਓ। ਆਪਣੇ ਜਲੰਧਰ ਵੀ ਇੰਟਰਵਿਊ ਤੇ ਜਾਂਦੀ ਰਹਿੰਦੀ ਆ, ਹੋਰ ਵੀ ਬਥੇਰੇ ਥਾਂ ਇੰਟਰਵਿਊ ਜਾਂਦੀ ਰਹਿੰਦੀ ਆ। ਤੇ ਤੁਸੀਂ ਇੰਟਰਵਿਊ ਦਿਓ ਤੇ ਜਾਂ ਕਿਸੇ ਤੋਂ ਤੁਹਾਡਾ ਕੋਈ ਵਾਕਫ ਏਜੰਟ ਹੈਗਾ, ਉਹਦੇ ਜ਼ਰੀਏ ਤੁਸੀਂ ਇਹਦੇ ਵਿੱਚ ਆ ਜਾਓ। ਤੇ ਖਰਚਾ ਕੋਈ ਇਹਦਾ ਜ਼ਿਆਦਾ ਨਹੀਂ ਹੈਗਾ, ਮੇਰੇ ਹਿਸਾਬ ਨਾਲ ਕੋਈ 1.5-2 ਲੱਖ ਦੇ ਵਿੱਚ ਵਿੱਚ ਹੋ ਸਕਦਾ, ਥੋੜ੍ਹਾ ਬਹੁਤ ਉੱਪਰ ਥੱਲੇ ਹੋਵੇ, ਪ੍ਰੋਪਰ ਕਰੈਕਟ ਨਹੀਂ ਹੈਗਾ ਇਹ, ਤੇ ਥੋੜ੍ਹਾ ਵੱਧ ਘੱਟ ਹੋ ਸਕਦਾ ਵਾ। ਤੇ ਵੀਰੇ ਖਰਚਾ ਥੋੜ੍ਹਾ ਵੱਧ ਘੱਟ ਹੋ ਸਕਦਾ ਬਾਈ, ਤੇ ਤੁਸੀਂ ਆਪਣਾ ਲੱਕ ਅਜ਼ਮਾਓ, ਇੰਟਰਵਿਊ ਦਿਓ, ਸਿੱਧਾ ਇੱਥੇ ਆਓ, ਆਣ ਕੇ ਤੁਸੀਂ ਬਤੌਰ ਯਾਨੀ ਕਿ ਟਰੱਕ ਡਰਾਈਵਰ ਕੰਮ ਕਰੋ, ਨਾਲ ਨਾਲ ਤੁਸੀਂ ਆਪਣਾ ਲਾਇਸੈਂਸ ਬਣਾਓ। ਲਾਇਸੈਂਸ ਬਣਾਉਣ ਤੋਂ ਬਾਅਦ ਤੁਸੀਂ ਬਾਹਰ ਕਿਤੇ ਕੰਪਨੀ 'ਚ ਆਪਣੀ ਤੁਸੀਂ ਜੁਆਇਨਿੰਗ ਵਗੈਰਾ ਕਰ ਸਕਦੇ ਆ। ਜਿਹੜਾ ਤੁਹਾਡਾ ਅੰਦਰਲਾ ਐਕਸਪੀਰੀਅੰਸ ਆ, ਉਹ ਵੀ ਨਾਲ ਦੀ ਨਾਲ ਕਾਊਂਟ ਹੋ ਜਾਂਦਾ ਇਹਦੇ ਵਿੱਚ। ਤੇ ਬੈਸਟ ਆਪਸ਼ਨ ਆ, ਜਿਹੜੇ ਮੇਰੇ ਵੀਰ ਭਰਾ ਜ਼ਿਆਦਾ ਪੈਸੇ ਨਹੀਂ ਖਰਚ ਸਕਦੇ, ਉਹਨਾਂ ਲਈ ਬੈਸਟ ਆ ਵੀਰੋ। ਹਾਂਜੀ ਵੀਰੋ, ਜੇ ਕਿਸੇ ਮੇਰੇ ਵੀਰ ਭਰਾ ਨੂੰ ਹੋਰ ਕੋਈ ਜਾਣਕਾਰੀ ਜਾਂ ਇਨਫੋਰਮੇਸ਼ਨ ਚਾਹੀਦੀ ਆ, ਆਪਾਂ ਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ। ਜਿਹਦੇ ਕੋਲ ਇੰਸਟਾਗ੍ਰਾਮ ਦੀ ਆਈਡੀ ਹੈ ਨਹੀਂ, ਉਹਦਾ ਮੈਂ ਲਿੰਕ ਤੁਹਾਨੂੰ ਥੱਲੇ ਕਮੈਂਟ ਬਾਕਸ ਵਿੱਚ ਸ਼ੇਅਰ ਕਰ ਦਿੰਦਾ। ਆਪਾਂ ਨੂੰ ਇੰਸਟਾਗ੍ਰਾਮ ਤੇ ਆਓ, ਮੈਸੇਜ ਕਰੋ, ਜਿੰਨੇ ਜੋਗੇ ਆਪਾਂ ਕਿ ਤੁਹਾਡੀ ਹੈਲਪ ਕਰਾਂਗੇ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ।